ਲੋੜਾਂ ਤਾਂ ਸਭ ਦੀਆਂ ਪੂਰੀਆਂ ਹੋ ਰਹੀਆਂ ਨੇ, ਸਾਨੂੰ ਤਾਂ ਸਾਡੇ ਸ਼ੌਂਕਾਂ ਨੇ ਪੱਟਿਆ ਹੋਇਆ ਆ। ਤੇ ਕਈ ਸ਼ੌਂਕ ਸਾਡੇ ਅੱਜ ਦੇ ਟਾਈਮ ਦੇ ਵਿੱਚ ਅਜਿਹੇ ਨੇ ਜਿਨ੍ਹਾਂ ਨੂੰ ਅਸੀਂ ਆਪਣੀਆਂ ਜ਼ਰੂਰਤਾਂ ਬਣਾ ਲਿਆ ਹੋਇਆ ਆ। ਸਾਡੇ ਧਰਮ ਗ੍ਰੰਥਾਂ ਦੇ ਵਿੱਚ ਇੱਕ ਗੱਲ ਕਹੀ ਗਈ ਹੈ ਕਿ ਸਾਨੂੰ ਇੱਛਾਵਾਂ ਤੋਂ ਦੂਰ ਰਹਿਣਾ ਚਾਹੀਦਾ ਹੈ, ਚਾਹਤਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਤਾਂ ਆਓ ਦੇਖਦੇ ਹਾਂ ਕਿ ਇਹ ਕਿਉਂ ਕਿਹਾ ਗਿਆ ਹੈ। ਸਾਡੀਆਂ ਇੱਛਾਵਾਂ, ਸਾਡੀਆਂ ਡਿਜ਼ਾਇਰਸ, ਸਾਡੇ ਸ਼ੌਂਕ, ਸਾਡੀਆਂ ਚਾਹਤਾਂ, ਜਦੋਂ ਵੀ ਇਹ ਚੀਜ਼ ਸਾਡੇ ਮਨ ਦੇ ਵਿੱਚ ਕਿਸੇ ਵੀ ਚੀਜ਼ ਦੇ ਪ੍ਰਤੀ ਆਉਂਦੀ ਹੈ ਨਾ, ਕੋਈ ਵੀ ਚੀਜ਼ ਅਸੀਂ ਅਚੀਵ ਕਰਨਾ ਚਾਹੁੰਦੇ ਹਾਂ, ਤਾਂ ਸਾਡੇ ਮਨ ਦੇ ਵਿੱਚ ਸਿਰਫ ਤੇ ਸਿਰਫ ਇੱਕ ਫੀਲਿੰਗ ਹੁੰਦੀ ਹੈ ਕਿ ਅਸੀਂ ਵਧੀਆ ਫੀਲ ਕਰਾਂਗੇ। ਅਗਰ ਇਹ ਚੀਜ਼ ਸਾਨੂੰ ਮਿਲ ਜਾਂਦੀ ਹੈ ਤਾਂ ਅਸੀਂ ਵਧੀਆ ਫੀਲ ਕਰਾਂਗੇ, ਇੱਕ ਖੁਸ਼ੀ ਮਹਿਸੂਸ ਹੋਊਗੀ। ਬਟ ਪ੍ਰੋਬਲਮ ਕਿੱਥੇ ਆਉਂਦੀ ਹੈ? ਪ੍ਰੋਬਲਮ ਇੱਥੇ ਆਉਂਦੀ ਹੈ ਕਿ ਜਦੋਂ ਸਾਡੀ ਚਾਹਤ ਸਾਨੂੰ ਖੁਸ਼ੀ ਦੇਣ ਦੀ ਬਜਾਏ ਸਾਨੂੰ ਤੰਗ ਕਰਨਾ ਸ਼ੁਰੂ ਕਰ ਦੇਵੇ ਨਾ, ਤਾਂ ਉਹ ਇੱਕ ਉਹੋ ਜਿਹਾ ਟਾਈਮ ਹੁੰਦਾ ਹੈ ਜਿੱਥੇ ਸਾਨੂੰ ਉਹਨੂੰ ਤਿਆਗ ਦੇਣ ਦਾ ਟਾਈਮ ਆ ਜਾਂਦਾ ਹੈ। ਸਾਡੇ ਡਿਜ਼ਾਇਰ ਸਾਡੇ ਲਈ ਖੁਸ਼ੀ ਲੈ ਕੇ ਆਉਂਦੀ ਹੈ। ਸਭ ਨੂੰ ਪਤਾ, ਸਟਾਰਟ ਹੀ ਹਰ ਬੰਦਾ ਹਰ ਚੀਜ਼ ਨੂੰ ਖੁਸ਼ੀ ਮਹਿਸੂਸ ਕਰਨ ਵਾਸਤੇ ਕਰਦਾ ਹੈ। ਬਟ ਜਦੋਂ ਉਹ ਖੁਸ਼ੀ ਸਾਡੇ ਹੀ ਹੰਕਾਰ ਦਾ ਰੂਪ ਲੈ ਲਵੇ, ਸਾਨੂੰ ਹੀ ਤੰਗ ਕਰਨਾ ਸ਼ੁਰੂ ਕਰ ਦੇਵੇ। ਹੁਣ ਗੱਲ ਇਹ ਆਊਗੀ ਕਿ ਇਹਦੇ 'ਚ ਹੰਕਾਰ ਵਾਲੀ ਕਿਹੜੀ ਗੱਲ ਆ ਗਈ? ਹੰਕਾਰ ਵਾਲੀ ਗੱਲ ਇਹ ਹੁੰਦੀ ਹੈ, ਮੋਸਟ ਆਫ the time ਸਾਨੂੰ ਇੱਦਾਂ ਲੱਗਦਾ ਹੈ ਕਿ ਹੰਕਾਰ ਦਾ ਮਤਲਬ ਇਹ ਹੈ ਕਿ ਅਸੀਂ ਕਿਸੇ ਨੂੰ ਆਪਣੇ ਆਪ ਅਸੀਂ ਆਪਣੇ ਆਪ ਨੂੰ ਕਿਸੇ ਨਾਲੋਂ ਉੱਚਾ ਮਹਿਸੂਸ ਕਰ ਰਹੇ ਹਾਂ ਜਾਂ ਕਿਸੇ ਨੂੰ ਅਸੀਂ ਨੀਵਾਂ ਸਮਝ ਰਹੇ ਹਾਂ, ਤਾਂ ਅਸੀਂ ਹੰਕਾਰ ਵਿੱਚ ਹਾਂ। ਹੰਕਾਰ ਦੀਆਂ ਡਿਫਰੈਂਟ ਫਾਰਮਸ ਹੈ। ਇੱਥੇ ਹੰਕਾਰ ਦੀ ਫਾਰਮ ਇਹ ਕਹਿੰਦੀ ਹੈ, ਜਦੋਂ ਵੀ ਅਸੀਂ ਕਿਸੇ ਵੀ ਚੀਜ਼ ਨੂੰ ਲੈ ਕੇ ਇਹ ਸੋਚ ਲੈਂਦੇ ਕਿ ਅਗਰ ਇਹ ਚੀਜ਼ ਮੈਨੂੰ ਨਾ ਮਿਲੀ ਤਾਂ ਤਾਂ ਉਹ ਵੀ ਇੱਕ ਹੰਕਾਰ ਹੀ ਹੁੰਦਾ, ਇੱਕ ਈਗੋ ਹੀ ਹੁੰਦੀ ਹੈ। ਤੇ ਜਦੋਂ ਕਿਸੇ ਚੀਜ਼ ਦੀ ਚਾਹਤ, ਇੱਛਾ, ਨਿੱਕੀ ਤੋਂ ਨਿੱਕੀ, ਵੱਡੀ ਤੋਂ ਵੱਡੀ ਚੀਜ਼ ਦੀ ਸਾਨੂੰ ਹੀ ਤੰਗ ਕਰਨ ਲੱਗ ਜਾਵੇ, ਸਾਡੇ ਅੰਦਰ ਇੱਕ ਹੰਕਾਰ ਦਾ ਰੂਪ ਲੈ ਲਵੇ, ਤਾਂ ਸਾਨੂੰ ਉਸ ਟਾਈਮ ਉਹ ਇੱਛਾ ਤਿਆਗ ਦੇਣੀ ਚਾਹੀਦੀ ਹੈ। ਇੱਛਾ ਤਿਆਗ ਦੇਣੀ ਚਾਹੀਦੀ ਹੈ। ਇੱਛਾ ਤਿਆਗਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਉਸ ਚੀਜ਼ ਨੂੰ ਛੱਡ ਦੇਣਾ ਆ ਜਾਂ ਉਸ ਸਿਚੁਏਸ਼ਨ ਦੇ ਵਿੱਚੋਂ ਭੱਜ ਜਾਣਾ ਆ ਜਾਂ ਅਸੀਂ ਹੁਣ ਉਹ ਚੀਜ਼ ਅਚੀਵ ਨਹੀਂ ਕਰ ਸਕਦੇ। ਇੱਛਾ ਤਿਆਗਣ ਦਾ ਮਤਲਬ ਇਹ ਹੁੰਦਾ ਹੈ ਕਿ ਇੱਕ ਪਾਸੇ ਉਹ ਚੀਜ਼ ਹੈ, ਇੱਕ ਪਾਸੇ ਅਸੀਂ ਹਾਂ। ਅਸੀਂ ਆਪਣੇ ਤੇ ਉਸ ਚੀਜ਼ ਦੇ ਵਿੱਚ ਨਾ ਇੱਕ ਇਨਵਿਜ਼ੀਬਲ ਥ੍ਰੈਡ ਹੁੰਦਾ ਆ, ਜੋ ਹੁੰਦਾ ਅਟੈਚਮੈਂਟ ਦਾ। ਅਸੀਂ ਉਸ ਚੀਜ਼ ਨਾਲ ਇੰਨੇ ਕੁ ਜ਼ਿਆਦਾ ਅਟੈਚ ਹੋ ਗਏ ਹੁੰਦੇ ਆ ਕਿ ਹੁਣ ਸਾਨੂੰ ਉਹਦੇ ਤੋਂ ਇਲਾਵਾ ਹੋਰ ਕੁਝ ਦਿਸ ਨਹੀਂ ਰਿਹਾ ਹੁੰਦਾ। ਫੋਰ ਐਗਜ਼ਾਮਪਲ, ਇੱਕ ਐਗਜ਼ਾਮਪਲ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਸਾਹਮਣੇ ਇੱਕ ਗਲਾਸ ਪਾਣੀ ਦਾ ਪਿਆ ਆ। ਹੁਣ ਉਹ ਪਾਣੀ ਦਾ ਜਿਹੜਾ ਗਲਾਸ ਹੈ ਨਾ, ਮੈਨੂੰ ਚਾਹੀਦਾ ਆ। ਮੈਨੂੰ ਪਤਾ ਹੈ ਕਿ ਅਗਰ ਉਹ ਮੈਨੂੰ ਮਿਲ ਜੂਗਾ ਨਾ, ਤਾਂ ਮੇਰੇ ਵਾਸਤੇ ਬਹੁਤ ਵਧੀਆ ਹੋਊਗਾ। ਤਾਂ ਹੁਣ ਦੋ ਸਿਚੁਏਸ਼ਨਸ ਮੇਰੇ ਸਾਹਮਣੇ ਆਉਣਗੀਆਂ। ਇੱਕ ਇਹ ਕਿ ਇਹ ਪਾਣੀ ਦਾ ਗਲਾਸ ਮੈਨੂੰ ਮਿਲ ਜਾਵੇ ਤਾਂ ਮੇਰੇ ਲਈ ਬਹੁਤ ਵਧੀਆ ਹੋਊਗਾ, ਲਾਈਕ ਮੈਨੂੰ ਇੱਕ ਖੁਸ਼ੀ ਫੀਲ ਹੋਊਗੀ, ਮੇਰੇ ਅੰਦਰ ਇੱਕ ਵੱਖਰੀ ਤਰ੍ਹਾਂ ਦੀ ਫੀਲਿੰਗ ਹੋਊਗੀ। ਦੂਸਰੀ, ਅਗਰ ਸਾਡੇ ਮਨ 'ਚ ਇਹ ਆਉਂਦੀ ਹੈ ਨਾ ਕਿ ਅਗਰ ਇਹ ਮੈਨੂੰ ਨਾ ਮਿਲਿਆ ਤਾਂ ਸ਼ਾਇਦ ਮੈਂ ਮਰ ਹੀ ਨਾ ਜਾਵਾਂ, ਮੈਂ ਪਿਆਸ ਨਾਲ ਹੀ ਨਾ ਮਰ ਜਾਵਾਂ। ਅਗਰ ਸਾਡੇ ਅੰਦਰ ਇਹ ਚੀਜ਼ ਵੀ ਆਉਂਦੀ ਹੈ ਨਾ, ਤਾਂ ਉਹ ਇੱਕ ਹੰਕਾਰ ਦਾ ਰੂਪ ਹੋ ਜਾਂਦਾ, ਇੱਕ ਈਗੋ ਹੋ ਜਾਂਦੀ ਹੈ।
ਜਦੋਂ ਇਹ ਚੀਜ਼ ਸਾਡੇ ਅੰਦਰ ਆ ਗਈ ਨਾ, ਹੁਣ ਅਸੀਂ ਆਪਣੇ ਆਪ ਨੂੰ ਉਸ ਗਲਾਸ ਦੇ ਨਾਲ, ਇੱਕ ਇਨਵਿਜ਼ੀਬਲ ਥ੍ਰੈਡ ਦੇ ਨਾਲ, ਇੱਕ ਇਹੋ ਜਿਹੇ ਧਾਗੇ ਨਾਲ ਅਟੈਚ ਕਰ ਲਿਆ ਹੋਇਆ ਆ ਕਿ ਚਾਹੇ ਉਹ ਗਲਾਸ ਪਾਣੀ ਦਾ ਕੋਈ ਹੋਰ ਵੀ ਪੀ ਲੂਗਾ ਨਾ, ਸਾਡਾ ਧਿਆਨ ਸਿਰਫ ਤੇ ਸਿਰਫ ਉੱਧਰ ਰਹੂਗਾ, ਕਿਉਂਕਿ ਅਸੀਂ ਮੋਹ ਦੇ ਧਾਗੇ ਨਾਲ ਇੱਕ ਉਸ ਗਲਾਸ ਨੂੰ ਅਟੈਚ ਕਰ ਲਿਆ ਹੋਇਆ। ਉਹ ਜਿਹੜਾ ਮੋਹ ਦਾ ਧਾਗਾ ਹੈ ਨਾ, ਉਹ ਸਾਨੂੰ ਚਾਹੇ ਸਾਡੇ ਪਿੱਛੇ ਟੱਬ ਪਿਆ ਹੋਵੇ ਨਾ ਪਾਣੀ ਦਾ, ਤਾਂ ਵੀ ਸਾਨੂੰ ਉਹ ਦਿਸਣ ਨਹੀਂ ਦਿੰਦਾ। ਅਸੀਂ ਸਿਰਫ ਤੇ ਸਿਰਫ ਸਾਡਾ ਧਿਆਨ ਸਾਰੀ ਉਮਰ ਉਸ ਗਲਾਸ ਵੱਲ ਰਹੂਗਾ, ਉਸ ਗਲਾਸ ਵੱਲ ਜੋ ਕੋਈ ਹੋਰ ਪੀ ਚੁੱਕਿਆ ਆ। ਇਹਦਾ ਨੁਕਸਾਨ ਇਹ ਹੁੰਦਾ ਹੈ ਕਿ ਹੁਣ ਸਾਡੀਆਂ ਨਿਗਾਹਾਂ ਦੇ ਅੱਗੇ ਚਾਹੇ ਟੱਬ ਵੀ ਪਾਣੀ ਦਾ ਆ ਜਾਵੇ ਨਾ, ਅਸੀਂ ਦੇਖਾਂਗੇ ਹੀ ਨਹੀਂ, ਕਿਉਂਕਿ ਸਾਡਾ ਧਿਆਨ, ਅਸੀਂ ਇੰਟਰਨਲੀ ਮਰ ਮਰ ਚੁੱਕੇ ਹਾਂ। ਇੰਟਰਨਲੀ ਮਰ ਚੁੱਕੇ ਹਾਂ ਦਾ ਕੀ ਮਤਲਬ ਹੈ ਕਿ ਅਸੀਂ ਉਸ ਗਲਾਸ, ਉਹ ਗਲਾਸ ਸਾਡੇ ਤੋਂ ਦੂਰ ਹੋਣ ਤੇ ਅਸੀਂ ਆਪਣੇ ਆਪ ਨੂੰ ਇੰਟਰਨਲੀ ਇਹ ਕਹਿ ਚੁੱਕੇ ਹਾਂ ਕਿ ਅਗਰ ਇਹ ਗਲਾਸ ਮੈਨੂੰ ਨਹੀਂ ਮਿਲਦਾ ਤਾਂ ਮੈਂ ਤਾਂ ਮਰ ਜਾਣਾ ਹੈ। ਤੇ ਜਦੋਂ ਉਹ ਨਹੀਂ ਮਿਲਦਾ ਤੇ ਅਸੀਂ ਅੰਦਰੋਂ ਅੰਦਰੀ ਮਰ ਜਾਂਦੇ ਹਾਂ। ਹੁਣ ਚਾਹੇ ਸਾਡੇ ਸਾਹਮਣੇ ਟੱਬ ਵੀ ਪਾਣੀ ਦਾ ਕਿਉਂ ਨਾ ਪਿਆ ਹੋਵੇ, ਸਾਨੂੰ ਨਹੀਂ ਦਿਸੂਗਾ, ਕਿਉਂਕਿ ਉਹ ਜੋ ਇਨਵਿਜ਼ੀਬਲ ਥ੍ਰੈਡ ਹੈ ਨਾ, ਅਸੀਂ ਉਹਨੂੰ ਤੋੜਿਆ ਹੀ ਨਹੀਂ, ਅਸੀਂ ਉਹਨੂੰ ਉਸ ਗਲਾਸ ਦੇ ਨਾਲ ਹੀ ਅਟੈਚ ਕੀਤਾ ਹੋਇਆ ਹੈ ਤੇ ਉਹ ਗਲਾਸ ਸਾਡੇ ਤੋਂ ਦੂਰ ਹੋ ਚੁੱਕਿਆ ਆ। ਬਟ ਸਟਿਲ ਉਹ ਥ੍ਰੈਡ ਜਦ ਤੱਕ ਅਸੀਂ ਕੱਟਾਂਗੇ ਨਹੀਂ, ਜਦ ਤੱਕ ਉਹ ਮੋਹ ਦਾ ਧਾਗਾ ਅਸੀਂ ਕੱਟਾਂਗੇ ਨਹੀਂ, ਤਦ ਤੱਕ ਸਾਨੂੰ ਦੁਨੀਆ 'ਚ ਕਿਤੇ ਵੀ ਅਗਰ ਸਮੁੰਦਰ ਵੀ ਪਿਆ ਹੋਊਗਾ ਨਾ, ਤਾਂ ਵੀ ਨਹੀਂ ਸਾਨੂੰ ਨਜ਼ਰ ਆਊਗਾ। ਇਹ ਦਿੱਕਤ ਹੁੰਦੀ ਹੈ ਡਿਜ਼ਾਇਰ ਦੀ, ਇੱਛਾ ਦੀ। ਡਿਜ਼ਾਇਰ ਰੱਖਣਾ ਵਧੀਆ ਗੱਲ ਹੈ। ਜਦੋਂ ਉਹੀ ਡਿਜ਼ਾਇਰ ਸਾਡੇ ਅੰਦਰ ਡਿਸਟਰਬੈਂਸ ਕ੍ਰੀਏਟ ਕਰਦੀ ਹੈ, ਸਾਨੂੰ ਹੀ ਤੰਗ ਕਰਨਾ ਸ਼ੁਰੂ ਕਰ ਦਿੰਦੀ ਹੈ, ਸਾਡੀ ਖੁਸ਼ੀ ਦਾ ਕਾਰਨ ਨਾ ਬਣ ਕੇ ਸਾਡੇ ਸਾਡੇ ਅੰਦਰ ਇੱਕ ਈਗੋ ਦਾ ਕਾਰਨ ਬਣ ਜਾਂਦੀ ਹੈ, ਉਦੋਂ ਅਸੀਂ ਕਹਿ ਸਕਦੇ ਹਾਂ ਕਿ ਹੁਣ ਸਾਡੀ ਇੱਛਾ ਖਤਮ ਹੋ ਚੁੱਕੀ ਹੈ, ਹੁਣ ਸਿਰਫ ਹੰਕਾਰ ਸਾਡੇ ਅੰਦਰ ਆ ਗਿਆ ਹੋਇਆ। ਜਦੋਂ ਵੀ ਅਸੀਂ ਕਿਸੇ ਵੀ ਚੀਜ਼ ਦੀ ਇੱਛਾ ਰੱਖਣੀ ਹੈ ਤਾਂ ਇੱਕ ਚੀਜ਼ ਦੀ ਕਲੈਰਿਟੀ ਹੋਣੀ ਬਹੁਤ ਜ਼ਰੂਰੀ ਹੈ ਕਿ ਤੁਹਾਨੂੰ ਉਹ ਚੀਜ਼ ਚਾਹੀਦੀ ਹੈ ਜਾਂ ਅਗਰ ਨਾ ਮਿਲੀ ਤਾਂ। ਇਹਨਾਂ ਦੋਨਾਂ ਦੇ ਵਿੱਚ ਇੱਕ ਹਲਕਾ ਜਿਹਾ ਡਿਫਰੈਂਸ ਹੈ। ਅਗਰ ਅਸੀਂ ਉਹਨੂੰ ਸਮਝ ਲਈਏ ਨਾ, ਤਾਂ ਇੱਛਾਵਾਂ ਰੱਖਣਾ ਮਾੜੀ ਚੀਜ਼ ਨਹੀਂ ਹੁੰਦੀ। ਬਸ ਇੱਛਾਵਾਂ ਕਦੀ ਵੀ ਸਾਡੇ ਅੰਦਰ ਸਾਨੂੰ ਤੰਗ ਕਰਨ ਦਾ ਜਾਂ ਉਹਨਾਂ ਨਾਲ ਅਸੀਂ ਇੰਨਾ ਕੁ ਇੰਨੇ ਕੁ ਅਟੈਚ ਨਾ ਹੋ ਜਾਈਏ ਕਿ ਸਾਨੂੰ ਦੁਨੀਆ ਦੀਆਂ ਸਾਰੀਆਂ ਚੀਜ਼ਾਂ ਹੀ ਨਜ਼ਰ ਆਉਣੀਆਂ ਬੰਦ ਹੋ ਜਾਣ, ਤਾਂ ਉਹ ਅਸੀਂ ਆਪਣੇ ਹੀ ਰਸਤੇ ਦੇ ਵਿੱਚ ਇੱਕ ਬਲੌਕ ਕ੍ਰੀਏਟ ਕਰ ਲੈਂਦੇ ਹਾਂ। ਸਾਡੀਆਂ ਬਲੈਸਿੰਗਸ ਜੋ ਸਾਨੂੰ ਮਿਲਣੀਆਂ ਹੁੰਦੀਆਂ ਨੇ, ਅਸੀਂ ਉਹ ਧਾਗਾ ਨਹੀਂ ਤੋੜਦੇ ਤੇ ਸਾਨੂੰ ਬਹੁਤ ਸਾਰੀਆਂ ਬਲੈਸਿੰਗਸ ਤੋਂ ਅਸੀਂ ਵਾਂਝੇ ਰਹਿ ਜਾਂਦੇ ਹਾਂ। ਇਸ ਲਈ ਸੋ ਜਿਹੜੀਆਂ ਡਿਜ਼ਾਇਰਸ ਨੇ, ਉਹ ਸਾਡੇ ਲਈ ਇੱਕ ਮੋਟੀਵੇਸ਼ਨ ਦਾ ਕੰਮ ਕਰਦੀਆਂ ਨੇ, ਸਾਨੂੰ ਇਨਸਪਾਇਰ ਕਰਦੀਆਂ ਨੇ ਤਾਂ ਕਿ ਅਸੀਂ ਚੀਜ਼ਾਂ ਦੇ ਤਾਂ ਕਿ ਅਸੀਂ ਦੁਨੀਆ ਦੇ ਵਿੱਚ ਗਰੋ ਕਰ ਸਕੀਏ। ਬਟ ਧਿਆਨ ਸਿਰਫ ਅਸੀਂ ਇੰਨਾ ਰੱਖਣਾ ਹੈ ਕਿ ਉਹ ਡਿਜ਼ਾਇਰ ਸਾਨੂੰ ਗਰੋ ਕਰਵਾ ਰਹੀਆਂ ਨੇ ਜਾਂ ਅੰਦਰੋਂ ਅੰਦਰ ਹੀ ਸਾਨੂੰ ਝੰਜੋੜ ਰਹੀਆਂ ਨੇ। ਬਸ ਇਹ ਹਲਕਾ ਜਿਹਾ ਡਿਫਰੈਂਸ ਹੁੰਦਾ ਆ ਡਿਜ਼ਾਇਰ ਤੇ ਡਿਜ਼ਾਇਰ ਨਾਲ ਮੋਹ ਦਾ। ਬਸ ਉਹ ਮੋਹ ਦਾ ਧਾਗਾ ਤੋੜਨਾ ਹੈ ਤੇ ਅਸੀਂ ਆਪਣੇ ਆਪ ਨੂੰ ਆਜ਼ਾਦ ਕਰਨਾ ਹੈ।